ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਅਬ ਰਾਖੋ ਦਾਸ ਪਾਟ ਕੀ ਲਾਜ, ਜੈਸੀ ਰਾਖੀ ਲਾਜ ਭਗਤ ਪ੍ਰਹਿਲਾਦ ਕੀ, ਹਰਣਾਖਸ ਫਾਰੀ ਕਰ ਆਜ। ਫਨ ਦ੍ਰੋਪਦੀ ਲਾਜ ਰਖੀ ਹਰ ਪ੍ਰਭ ਜੀ, ਛੈਨਤ ਬਸਤਰ ਦੀਨ ਬਹੁ ਸਾਜ। ਸੁਦਾਮਾ ਅਪਦਾ ਤੇ ਰਾਖਿਆ, ਗਨ ਕਾ ਪੜਤ ਪੂਰੈ ਤੇ ਕਾਜ। ਸ੍ਰੀ ਸਤਿਗੁਰ ਸੋ ਪਰਸਨ ਕਲਯੁਗ ਹੋਏ, ਰਾਖੋ ਆਸ ਪਾਟ ਕੀ ਲਾਜ। ਪਰਮ ਸਤਿਕਾਰ ਗੁਰੂ ਸਾਧ ਸੰਗਤ ਜੀਓ, ਕੋਟਾਨ ਕੋਟਾਨ ਧੰਨਵਾਦ ਹੈ ਗੁਰੂ ਸਾਹਿਬ ਜੀਆਂ ਦਾ। ਆਓ ਗੁਰੂ ਕਿਰਪਾ ਨਾਲ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਮਿਹਰ ਨਾਲ ਪਾਵਨ ਸ਼ਬਦ ਜੋ ਕਿ ਇੱਕ ਪੌੜੀ ਹੈ ਦੇ ਨਾਲ ਜੁੜਨਾ ਕਰੀਏ। ਮਹਾਰਾਜ ਜੀਆਂ ਦੇ ਵਡਹੰਸ ਰਾਗ ਵਿੱਚ ਪੰਜ ਸੌ ਪਚਵੰਜਾ ਅੰਗ ਤੇ ਪੌੜੀ ਸਤਾਰ੍ਹਵੀਂ ਹੈ। ਤੇ ਆਓ ਗੁਰੂ ਮਹਾਰਾਜ ਨੇ ਇਸ ਢੰਗ ਦੇ ਨਾਲ ਵਡਿਆਈ ਕੀਤੀ ਹੈ ਗੁਰੂ ਪਿਆਰਿਆਂ ਦੀ। ਜੋ ਨਾਮ ਜਪਣ ਵਾਲੀਆਂ ਰੂਹਾਂ ਨੇ, ਉਹਨਾਂ ਉੱਤੇ ਪਰਮਾਤਮਾ ਕਿੰਨੀਆਂ ਅਸੀਸਾਂ ਬਖਸ਼ਾ ਕਰਦਾ ਹੈ। ਆਓ ਪ੍ਰੇਮ ਨਾਲ ਸਰਵਣ ਕਰੀਏ ਜੀ। ਗਜਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੌੜੀ। ਜਾਂ ਆਪ ਕਿਰਪਾਲ ਹੋਵੇ ਹਰ ਸੁਆਮੀ, ਤਾਂ ਆਪਣਾ ਨਾਉ ਹਰਿ ਆਪ ਜਪਾਵੈ। ਆਪੀ ਸਤਿਗੁਰ ਮੇਲ ਸੁਖ ਦੇਵੇ, ਆਪਣਿਆਂ ਸੇਵਕ ਆਪ ਹਰ ਪਾਵੈ। ਆਪਣਿਆਂ ਸੇਵਕਾਂ ਕੀ ਆਪ ਪੈਜ ਰਖੇ, ਆਪਣਿਆਂ ਭਗਤਾਂ ਕੀ ਪੈਰੀ ਪਾਵੈ। ਧਰਮ ਰਾਇ ਹੈ ਹਰ ਕਾ ਕੀਆ, ਹਰ ਜਨ ਸੇਵਕ ਨੇੜ ਨ ਆਵੈ। ਜੋ ਹਰ ਕਾ ਪਿਆਰਾ ਸੋ ਸਭਨਾ ਕਾ ਪਿਆਰਾ, ਹੋਰ ਕੇਤੀ ਚਖ ਚਖ ਆਵੇ ਜਾਵੇ।
ਜੋ ਪੌੜੀ ਦਾ ਆਖਰੀ ਤੁਕ ਹੁੰਦੀ ਹੈ ਬੰਦ, ਉਹ ਕੇਂਦਰੀ ਭਾਵ ਹੁੰਦਾ ਹੈ। ਤੇ ਮਹਾਰਾਜ ਨੇ ਕਿਰਪਾ ਕੀਤੀ, ਜੋ ਹਰ ਕਾ ਪਿਆਰਾ ਸੋ ਸਭਨਾ ਕਾ ਪਿਆਰਾ। ਜਿਸ ਪ੍ਰਾਣੀ ਨੇ ਗੁਰ ਕਿਰਪਾ ਸਦਕਾ ਗੁਰੂ ਦੇ ਹੁਕਮ ਅਨੁਸਾਰ ਗੁਰਮਤਿ ਦਾ ਧਾਰਨੀ ਬਣ ਕੇ ਆਪਣੇ ਜੀਵਨ ਨੂੰ ਗੁਰਮਤਿ ਅਨੁਸਾਰ ਢਾਲ ਲਿਆ ਹੈ, ਭਾਵ ਹਿਰਦੇ ਸ਼ਬਦ ਵਸ ਗਿਆ ਹੈ ਤੇ ਸ਼ਬਦ ਦੇ ਸੁਰਤ ਦਾ ਮੇਲ ਹੋ ਗਿਆ, ਘਾਲ ਕਮਾਈ ਕੀਤੀ ਗੁਰੂ ਨੇ, ਉਹਦੀ ਸੇਵਾ ਨੂੰ ਫਲ ਲਾਇਆ, ਆਪਣੇ ਦਰੋਂ ਘਰੋਂ ਨਾਮ ਰੂਪੀ ਸੀਸ ਬਖਸ਼ੀ। ਉਸ ਪ੍ਰਾਣੀ ਦਾ ਜੀਵਨ ਦੱਸਿਆ ਮਹਾਰਾਜ ਜੀ ਨੇ, ਜੋ ਹਰ ਕਾ ਪਿਆਰਾ ਹੈ। ਹੁਣ ਹਰੀ ਕੌਣ ਹੈ? ਅਕਾਲ ਪੁਰਖ ਵਾਹਿਗੁਰੂ, ਸਭ ਜਾਣਦੇ ਹਾਂ, ਪਰਮਾਤਮਾ ਪਰਮੇਸ਼ਰ। ਪਰ ਪਰਮਾਤਮਾ ਦੀ ਸਭ ਤੋਂ ਵੱਡੀ ਵਿਸ਼ੇਸ਼ਤਾ ਕੀ ਜਿਹੜੀ ਇੱਕ ਹੈ? ਗੁਰੂ ਸਾਹਿਬ ਕੋਲੋਂ ਪੁੱਛੀਏ ਕਿ ਪਰਮਾਤਮਾ ਦੀ ਸਭ ਤੋਂ ਵੱਡੀ ਵਿਲੱਖਣ ਸੇਵਾ ਜਿਹੜੀ ਵਡਿਆਈ ਜਾਂ ਗੁਣ, ਉਹ ਹੈ ਸੱਚ, ਕਿ ਪਰਮਾਤਮਾ ਇੱਕ ਸੱਚ ਹੈ। ਤੇ ਗੁਰੂ ਮਹਾਰਾਜ ਨੇ ਬੜੀ ਕਿਰਪਾ ਕੀਤੀ, ਉਦਾਹਰਣ ਆਸਾ ਦੀ ਵਾਰ ਵਿੱਚੋਂ, ਇਹ ਜਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਇਹ ਸੰਸਾਰ ਅਕਾਲ ਪੁਰਖ ਦੀ ਰਹਿਣ ਦੀ ਥਾਂ ਹੈ। ਸ਼ਬਦ ਹੈ ਕੋਠੜੀ, ਘਰ, ਜਗ੍ਹਾ, ਮਕਾਨ, ਜਿੱਥੇ ਕੋਈ ਵਾਸਾ ਕਰਦਾ। ਵੀ ਸਾਰਾ ਸਮੁੱਚੀ ਕਾਇਨਾਤ ਸੰਸਾਰ ਇੱਕ ਸੱਚ ਹੈ, ਪਰਮੇਸ਼ਰ ਨੇ ਬਣਾਈ ਰਚਨਾ ਹੈ, ਇਹਦੇ ਵਿੱਚ ਪਰਮਾਤਮਾ ਆਪ ਰਮਿਆ ਹੋਇਆ ਹੈ, ਛਿਪਿਆ ਹੋਇਆ ਹੈ। ਉਸ ਨੂੰ ਜੋ ਉਜਾਗਰ ਕਰਨਾ ਹੈ ਜਾਂ ਆਪਣੇ ਅੰਦਰੋਂ ਕਰਨਾ ਪ੍ਰਗਟ, ਉਹ ਗੁਰੂ ਸ਼ਬਦ ਦੁਆਰਾ, ਗੁਰ ਪ੍ਰਸਾਦ, ਗੁਰੂ ਸਾਹਿਬਾਂ ਦੀ ਕਿਰਪਾ ਨਾਲ ਹੀ ਹੋ ਸਕਦਾ ਹੈ। ਪਹਿਲੀ ਗੱਲ ਇਹ, ਜਿਹੜਾ ਮਨੁੱਖੀ ਜਾਮਾ ਮਿਲਿਆ ਨਾ, ਇਹ ਗੁਰੂ ਪਿਆਰੋ ਸਾਡੇ ਪੁਰਾਣਾ ਕਰਮਾਂ ਦੀ ਪੁੰਨਦਾਨ ਨੇ ਸੇਵਾ ਹੈ। ਰੱਬ ਨੇ ਜੀਵ ਆਤਮਾ ਨੂੰ ਇਹ ਮਨੁੱਖੀ ਜਾਮਾ ਦੇ ਕੇ ਅਵਸਰ ਬਖਸ਼ਿਆ ਕਿ ਜਾ ਭਾਈ ਧਰਮ ਦੀ ਕਿਰਤ ਕਰ, ਦਸਾਂ ਨੌਂ ਦੀ ਕਮਾਈ ਕਰ, ਨਾਲ ਨਾਲ ਰੱਬ ਨੂੰ ਚੇਤੇ ਰੱਖ, ਪਰਮਾਤਮਾ ਵਿੱਚ ਰਹਿ ਕੇ ਰੱਬ ਵਾਲਾ ਬਣ ਕੇ ਆਈਂ, ਆਪਣਾ ਫਰਜ਼ ਨਿਭਾ ਕੇ ਸੰਸਾਰਕ ਵੀ ਅਧਿਆਤਮਿਕ ਤੌਰ ਤੇ ਆਤਮਾ ਵਾਲਾ, ਨਾਮ ਜਪਣ ਵਾਲਾ। ਇਹ ਗੱਲਾਂ ਹੁੰਦੀਆਂ ਨੇ। ਆਉਣ ਤੋਂ ਪਹਿਲਾਂ ਜੀਵ ਆਤਮਾ ਨੂੰ ਸਮਝਾਉਂਦਾ ਪ੍ਰਮਾਤਮਾ, ਤਾਂ ਭਾਈ ਜਨਮ ਮਿਲਦਾ ਹੈ। ਬਚਨ ਹੈ ਗੁਰੂ ਸਾਹਿਬਾਂ ਦੇ, ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਨਸ ਦੇਹੀ ਪਾਈ। ਇਸ ਦੇਹੀ ਕੋ ਸਿਮਰੈ ਦੇਵ, ਸੋ ਦੇਹੀ ਭਜ ਹਰ ਕੀ ਸੇਵ। ਭਾਈ ਇਸ ਦੇਹੀ ਨੂੰ ਜਿਹੜੇ ਮੁਨਿ ਜਨ ਨੇ ਉਹ ਵੀ ਲੋਚਦੇ ਨੇ, ਕਿਉਂਕਿ ਇਸ ਦੇਹੀ ਤੋਂ ਬਿਨਾਂ ਜੀਵ ਆਤਮਾ ਰੱਬ ਨਾਲ ਮਿਲ ਨਹੀਂ ਸਕਦੀ। ਹੁਣ ਮੁਨਿ ਜਨ ਕੌਣ ਨੇ? ਜੋ ਪੂਰਨ ਤੌਰ ਤੇ ਰੱਬ ਨਾਲ ਨਹੀਂ ਸਮਾ ਸਕੇ, ਇਸ ਤੋਂ ਪਹਿਲਾਂ ਉਹਨਾਂ ਦਾ ਸਰੀਰ ਚਲਾ ਗਿਆ। ਜੋ ਚੋਲਾ ਸੀ, ਪੰਜ ਪੁਰਸ਼ ਜਾਮਾ ਸੀ, ਭਾਵ ਉਹ ਸੰਸਾਰ ਤੋਂ ਪਹਿਲਾਂ ਕੂਚ ਕਰ ਗਿਆ। ਆਤਮਾ ਅਜੇ ਪਰਮ ਆਤਮਾ ਨਾਲ ਨਹੀਂ ਮਿਲੀ ਪੂਰਨ ਤੌਰ ਤੇ, ਫਿਰ ਦੁਬਾਰਾ ਜਨਮ ਲੈਣਾ ਪਏਗਾ। ਭਾਈ ਸਾਹਿਬ ਮਸਕੀਨ ਜੀ ਵਚਨ ਕਰਦੇ ਨੇ, ਉਸ ਨੂੰ ਦੁਬਾਰਾ ਫੇਰ ਜਨਮ ਲੈ ਕੇ ਨਾਮ ਜਪਣਾ ਪਵੇਗਾ, ਤਾਂ ਜਾ ਕੇ ਪਰਮਾਤਮਾ ਦਾ ਜੋਤੀ ਜੋਤ ਰਲਦੀ ਹੈ। ਹੁਣ ਲੋਚਦੇ ਨੇ ਕਿ ਜਨਮ ਦੁਬਾਰਾ ਹੋਏ, ਜਨਮ ਕਿਵੇਂ ਹੋਏਗਾ? ਗੁਰੂ ਕਿਰਪਾ ਨਾਲ ਕਿੱਥੇ ਐਸੀ ਮਾਂ ਚਾਹੀਦੀ ਹੈ। ਗੁਰੂ ਪਿਆਰੇ, ਬਹੁਤ ਸਮਾਂ ਲੱਗਦਾ ਹੈ ਮੁਨਿ ਜਨਾਂ ਨੂੰ ਦੁਬਾਰਾ ਜਨਮ ਲੈਣ ਵਾਸਤੇ। ਕਿਉਂ? ਧਰਮੀ ਮਾਂ, ਨਾਮ ਜਪਣ ਵਾਲੀ ਮਾਤਾ, ਸੇਵਾ ਸਿਮਰਨ ਨਾਲ ਜੁੜੀ ਮਾਤਾਵਾਂ ਬਹੁਤ ਘੱਟ ਨੇ। ਕਲਯੁਗ ਦਾ ਸਮਾਂ ਹੈ, ਰੰਗ ਤਮਾਸ਼ਿਆਂ ਦਾ ਦੌਰ ਹੈ, ਮਾਇਆ ਪਦਾਰਥਾਂ ਦਾ ਦੌਰ ਹੈ, ਹੋਰ ਵਿਕਾਰਾਂ ਵਾਲੀ ਮੈਲ, ਭਾਵ ਭੜਕਾਊ ਬਾਣੇ, ਵਸਤਰ, ਕਈ ਗੱਲਾਂ ਨੇ ਜੋ ਜੀਵ ਆਤਮਾ ਨੂੰ ਰੱਬ ਤੋਂ ਦੂਰ ਕਰਦੀਆਂ ਨੇ। ਫਿਰ ਵੀ ਭਾਗਾਂ ਵਾਲੀ ਮਾਤਾਵਾਂ ਭੈਣਾਂ ਜੋ ਗੁਰੂ ਨਾਲ ਜੁੜ ਕੇ ਬਾਣੀ ਪੜ੍ਹਦੇ ਨੇ, ਉਹਨਾਂ ਦੇ ਕੁੱਖ ਚੋਂ ਗੁਰੂ ਪਿਆਰੇ ਫਿਰ ਦੁਬਾਰਾ ਜਨਮ ਹੁੰਦਾ ਐਸੇ ਮੁਨਿ ਜਨਾਂ ਦਾ। ਦੂਸਰੇ ਪਾਸੇ ਜਿਹੜੀ ਭਾਈ ਆਤਮ ਹੱਤਿਆ ਕਰਦੇ ਨੇ ਜਾਂ ਨਸ਼ੇ ਜਾਂ ਹੋਰ ਕੁਰਾਹੇ ਪੈ ਕੇ ਉਹਨਾਂ ਦੀ ਮੌਤ ਹੁੰਦੀ ਨਾ, ਜੋ ਵੀ ਦੁਬਾਰਾ ਜਨਮ ਦੇਣਾ ਪਏ ਰੱਬ ਨੂੰ, ਉਹਨਾਂ ਵਾਸਤੇ ਵੀ ਮਾਂ ਚਾਹੀਦੀ ਏ। ਪਤਾ ਕਿਹੜੀ? ਬਹੁਤ ਗੁਰੂ ਪਿਆਰਿਓ, ਸ਼ੋਭਦਾ ਨਹੀਂ ਪਰ ਕਹਿਣਾ ਪੈਂਦਾ, ਜਿਹੜੀ ਮਾਂ ਬਾਣੀ ਨਹੀਂ ਪੜ੍ਹਦੀ, ਕੇਵਲ ਰੰਗ ਤਮਾਸ਼ਿਆਂ ਵਿੱਚ ਲੀਨ ਹੈ, ਰੱਬ ਨੂੰ ਵਿਸਾਰ ਕੇ ਮੈਂ ਮੇਰੇ ਵਿੱਚ ਹੈ, ਐਸੀਆਂ ਮਾਵਾਂ ਦੇ ਘਰ ਗੁਰੂ ਪਿਆਰੇ ਉਹੀ ਪੁੱਤਰ ਹੁੰਦੇ ਨੇ ਜਿਹੜੇ ਰੱਬ ਤੋਂ ਪਹਿਲਾਂ ਵੀ ਕੁਰਾਹੇ ਪਏ ਹੋਏ ਸੀ। ਇਹ ਵੀ ਆਪਾਂ ਕਹਿੰਦੇ ਹਾਂ ਕਿ ਬੱਚਾ ਜ਼ਿਆਦਾ ਸ਼ਰਾਰਤਾਂ ਕਰੇ ਵੀ ਤੇਰਾ ਜਨਮ ਕਿਸ ਮਾਂ ਤੋਂ ਹੋਇਆ। ਦਾਸ ਦੀ ਮੁਰਾਦ ਮਾਂ ਵਰਗਾ ਕੋਈ ਜਿਗਰਾ ਨਹੀਂ, ਮਾਂ ਵਰਗੀ ਧਰਤੀ ਨਹੀਂ, ਤੇ ਮਾਂ ਦਾ ਕੋਈ ਸਾਨ ਲੈ ਸਕਦਾ ਇਨਸਾਨ। ਕੋਈ ਵੀ ਇਨਸਾਨ ਇਹ ਨਹੀਂ ਕਹਿ ਸਕਦਾ ਪੂਰਨ ਤੌਰ ਤੇ ਮੈਂ ਆਪਣੀ ਮਾਂ ਦਾ ਕਰਜ਼ਾ ਚੁਕਾਇਆ, ਕਿਉਂਕਿ ਮਾਂ ਦਾ ਜਿਹੜਾ ਸਹਾਰਾ ਹੈ, ਮਮਤਾ ਹੈ, ਬਹੁਤ ਮੁਕੰਮਲ ਹੈ, ਪੂਰੀ ਹੈ। ਬੇਸ਼ੁਮਾਰ ਦੁੱਖ ਸੁੱਖ ਸਹਿ ਕੇ ਆਪ ਜੀ ਨੂੰ ਪਾਲਦੀ ਹੈ। ਇੱਥੇ ਮਹਾਰਾਜ ਕਹਿ ਰਹੇ ਨੇ ਆਖਰੀ ਬੰਦ, ਜੋ ਹਰ ਕਾ ਪਿਆਰਾ, ਵੀ ਐਸੀ ਰੂਹ ਜੋ ਸੰਸਾਰ ਵਿੱਚ ਆਈ ਰੱਬ ਦੀ ਕਿਰਪਾ ਨਾਲ, ਤੇ ਇੱਥੇ ਆ ਕੇ ਗੁਰਮਤਿ ਦੀ ਧਾਰਨੀ ਬਣੀ, ਸੰਗਤ ਮਿਲੀ, ਨਾਮ ਜਪਿਆ, ਨਾਲ ਨਾਲ ਕਿਰਤ ਵੀ ਕੀਤੀ ਦਸਾਂ ਨਹੁੰਆਂ ਦੀ, ਉਹ ਰੱਬ ਦਾ ਪਿਆਰਾ ਹੋ ਗਿਆ। ਸਿਮਰਨ ਕਰਨ ਵਾਲੇ ਨੇ, ਭਜਨ ਬੰਦਗੀ ਵਾਲੇ ਸਭ ਦਾ ਭਲਾ ਲੋੜਦੇ ਨੇ, ਕਿਸੇ ਨੂੰ ਬੁਰਾ ਨਹੀਂ ਕਹਿੰਦੇ, ਧੋਖਾ ਨਹੀਂ ਕਮਾਉਂਦੇ, ਉਹ ਭਾਈ ਹਰੀ ਦਾ ਪਿਆਰਾ ਬਣ ਗਿਆ। ਜੋ ਹਰ ਕਾ ਪਿਆਰਾ ਸੋ ਸਭਨਾ ਕਾ ਪਿਆਰਾ। ਫਿਰ ਐਸੀ ਕਿਰਪਾ ਹੋਏਗੀ ਨਾ, ਉਹਨੂੰ ਸਭ ਪਿਆਰ ਕਰਨਗੇ, ਉਹਦੇ ਆਖੇ ਸਭ ਲੱਗਣਗੇ।
ਉਹਨੂੰ ਹਰ ਚੀਜ਼ ਜਾਪਦਾ ਵੀ ਰੱਬ ਦਾ ਰੂਪ ਹੈ, ਵੀ ਸੱਚ ਬੋਲਦਾ ਹੈ, ਇਹ ਸੱਚ ਦਾ ਧਾਰਨੀ ਹੈ, ਇਹ ਕਿਸੇ ਨੂੰ ਧੋਖਾ ਨਹੀਂ ਦਿੰਦਾ। ਤਾਂ ਸਾਰੀ ਸੰਗਤ, ਸਾਰੇ ਲੋਕ ਉਹਦਾ ਕਹਿਣਾ ਮੰਨਦੇ ਨੇ। ਉਹ ਬਣ ਗਿਆ ਵਿਸ਼ਵਾਸ ਪਾਤਰ ਸੰਗਤ ਦਾ, ਉਹ ਬਣ ਗਿਆ ਵਿਸ਼ਵਾਸ ਪਾਤਰ ਗੁਰੂ ਸਾਹਿਬ ਜੀ ਦਾ, ਉਹ ਬਣ ਗਿਆ ਵਿਸ਼ਵਾਸ ਪਾਤਰ ਆਪਣੀ ਆਤਮਾ ਦਾ, ਆਪਣੇ ਮਨ ਦਾ। ਉਹਦਾ ਮਨ ਉਸ ਨੂੰ ਕਦੇ ਨਹੀਂ ਪ੍ਰੇਰੇਗਾ ਤੂੰ ਕਿਸੇ ਦਾ ਬੁਰਾ ਕਰ ਜਾਂ ਕਿਸੇ ਨਾਲ ਵਧੀਕੀ ਕਰ ਜਾਂ ਧੋਖਾ ਛਲ ਕਪਟ ਕਰ, ਉਹ ਨਹੀਂ ਕਮਾਈ ਆ। ਗੁਰ ਪੀਰ ਹਾਂਬਾ ਤਾਂ ਪਰੇ ਜਾਂ ਮੁਰਦਾਰ ਨਾ ਖਾਏ। ਜੇ ਆਪਾਂ ਕਿਰਤ ਕਮਾਈਆਂ ਨੇਕ ਨੇ ਤਾਂ ਹੀ ਗੁਰੂ ਹਾਮੀ ਭਰਦਾ ਸਾਡੇ ਨਾਲ ਹੈ। ਜੇ ਤੁਹਾਡੀ ਕਰਨੀ ਬੇਈਮਾਨੀ ਵਾਲੀ ਹੈ, ਸੋਚ ਗੰਦੀ ਹੈ ਜਾਂ ਭੈੜੀ ਹੈ, ਸਮਝ ਲਓ ਬੁਰੀ ਸੋਚ ਹੈ, ਤਾਂ ਰੱਬ ਦੀ ਖੁਸ਼ੀ ਨਹੀਂ ਮਿਲਦੀ। ਇਹ ਮਹਾਰਾਜ ਵੀ ਜੋ ਰੱਬ ਦਾ ਪਿਆਰਾ ਉਹ ਸਭ ਦਾ ਪਿਆਰਾ ਹੁੰਦਾ। ਅੱਗੇ ਬਚਨ ਕੀਤਾ ਮਹਾਰਾਜ ਜੀ ਨੇ ਕਿ ਭਾਈ ਜੋ ਹਰ ਕਾ ਪਿਆਰਾ ਸੋ ਸਭਨਾ ਕਾ ਪਿਆਰਾ, ਹੋਰ ਕੇਤੀ ਚੱਖ ਚੱਖ ਆਵੇ ਜਾਂ ਕੇਤੀ ਕੋਈ ਜਣੇ ਅਣਗਿਣਤ ਆਵੇ ਜਾਵੇ, ਜਨਮ ਹੁੰਦਾ ਹੈ, ਮਰਦ ਨੇ ਝੱਖ ਤੋਂ ਬਾਅਦ ਬੇਕਾਰ। ਕਈ ਵੀ ਬੰਦਾ ਬੋਲਦਾ ਹੈ, ਉਹ ਗੱਲ ਦਾ ਕੋਈ ਅਰਥ ਨਾ ਹੋਵੇ, ਕਹਿੰਦੇ ਕਿਉਂ ਝੱਖ ਮਾਰ ਰਿਹਾ। ਅਸੀਂ ਕਹਿ ਦਿੰਦੇ ਕਿ ਵੀ ਆਪਣੇ ਦੋਸਤਾਂ ਵਿੱਚ ਵੀ ਆਮ ਆਮ ਸਭ ਦਾ ਝੱਖ ਇਹ ਐਵੇਂ ਬੋਲੀ ਜਾਂਦਾ ਤੇ ਕੋਈ ਮਤਲਬ ਹੈ ਨਹੀਂ ਗੱਲ ਦਾ। ਇਹਦਾ ਮਤਲਬ ਉਹ ਪੁਰਾਣੀ ਸੰਸਾਰ ਐਸੇ ਆਏ ਐਸੇ ਨਾ ਆਏ, ਝੱਖ ਮਾਰ ਕੇ ਚਲੇ ਗਏ, ਕੇਵਲ ਪਦਾਰਥਾਂ ਵਿੱਚ ਲੀਨ ਰਹੇ, ਸੰਤਾਨ ਦਾ ਪਾਲਣ ਪੋਸ਼ਣ ਤੱਕ ਸੀਮਿਤ ਰਹਿ ਗਏ, ਮਹਿੜੀਆਂ ਮਹਿਲ ਮਕਾਨ ਮਕਾਨ ਉਸਾਰੀਆਂ ਕੀਤੀਆਂ, ਕਾਰੋਬਾਰ ਤਰੱਕੀਆਂ ਕੀਤੀਆਂ, ਬਸ ਪਰ ਕਦੇ ਵੀ ਰੱਬ ਵਾਲੇ ਪਾਸੇ ਨਹੀਂ ਜੁੜੇ। ਹਾਂ, ਸੰਸਾਰ ਲੋਕ ਕਹਿੰਦੇ ਬੜਾ ਵੀ ਕਾਮਯਾਬ ਸੀ, ਬਹੁਤ ਤਰੱਕੀ ਕੀਤੀ, ਬੱਚੇ ਪੜ੍ਹਾਏ, ਸਭ ਨੌਕਰੀ ਲੱਗ ਗਏ ਜੀ, ਚੰਗੇ ਮਹਿਲ ਬਣਾਏ, ਕਾਰੋਬਾਰ ਵੱਧ ਗਿਆ। ਪਰ ਜਦੋਂ ਰੱਬ ਨੂੰ ਪੁੱਛੀਏ ਨਾ, ਆਪਾਂ ਤੋਲਦੇ ਹਾਂ ਸੰਸਾਰਕ ਲੋਕ ਜੀਵ ਆਤਮਾ ਨੂੰ ਪਦਾਰਥਾਂ ਦੇ ਨਾਲ, ਮਾਇਆ ਦੇ ਨਾਲ, ਕਿੰਨਾ ਕਿਹੜੇ ਅਹੁਦੇ ਦਾ ਮਾਲਕ, ਕਿਹਦੀ ਕਿੰਨੀ ਚੱਲਦੀ ਹੈ, ਕਿੰਨੇ ਬੰਦੇ ਨਾਲ ਨੇ। ਰੱਬ ਤੋਲਦਾ ਹੈ ਬਚਨ ਮਹਾਰਾਜਿਆਂ ਦਾ, ਪਤ ਪਰਵਾਣਾ ਪਿੱਛੇ ਪਾਈਆ ਤਾਂ ਨਾਨਕ ਤੋਲਿਆ ਜਾਪੈ। ਪਤ ਪਰਵਾਣਾ ਵੀ ਕਿੰਨੀ ਤੋਂ ਸਿਫਤੋ ਸਲਾਹ ਵਾਲੀ ਪਰਮਾਤਮਾ ਦੀ ਕਮਾਈ ਕੀਤੀ, ਉਹ ਵੱਟਾ ਪਿੱਛੇ ਪਵੇਗਾ ਤਰਾਜੂ ਦੇ ਅੱਗੇ ਤੇਰਾ ਜੀਵਨ। ਜੇ ਭਾਈ ਇੱਥੇ ਕਮਾਈਆਂ ਕੀਤੀਆਂ, ਸ਼ਬਦ ਜਪਿਆ, ਨਾਮ ਜਪਿਆ, ਰੱਬ ਵਾਲੇ ਪਾਸੇ ਜੁੜੇ, ਗੁਰੂ ਵਾਲੇ ਬਣੇ, ਨੇਕ ਕਮਾਈਆਂ ਕੀਤੀਆਂ, ਉਹ ਵੱਟਾ ਭਾਰੀ ਹੋਏਗਾ, ਤੁਹਾਡੀ ਪਤ ਭਾਰੀ ਹੋਏਗੀ, ਭਾਵ ਤੁਹਾਡੀ ਤੇ ਕਦਰ ਪਏਗੀ, ਮਾਨ ਸਨਮਾਨ ਮਿਲੇਗਾ। ਜੇ ਨਹੀਂ ਹੌਲੇ ਪੈ ਜਾਓਗੇ, ਫਿਰ ਗੁਰੂ ਪਿਆਰੇ ਹੌਲਾ ਪਿਆਰਾ ਬੰਦਾ ਹਮੇਸ਼ਾ ਹੀ ਦੁਖੀ ਹੁੰਦਾ ਹੈ। ਉਹ ਆਪਣੇ ਆਪ ਨੂੰ ਰੱਬ ਦੇ ਸਨਮੁਖ ਨਹੀਂ, ਸਿਰਫ ਦੁਬਾਰਾ ਦੁਨੀਆ ਦਾ ਧਾਰਨੀ ਬਣਦਾ ਹੈ, ਚੁਰਾਸੀ ਵਾਲਾ ਗੇੜ ਪੈਂਦਾ। ਬੜੇ ਸੁੰਦਰ ਬਚਨ ਮਹਾਰਾਜ ਜੀ ਦੇ, ਜੋ ਹਰ ਕਾ ਪਿਆਰਾ ਸੋ ਸਭਨਾਂ ਦਾ ਪਿਆਰਾ। ਭਾਈ ਹਰ ਦੇ ਪਿਆਰੇ ਬਣੀਏ। ਫਰੀਦ ਸਾਹਿਬ ਜੀ ਨੇ ਬਚਨ ਮਹਾਰਾਜ ਦੇ ਸ਼ਲੋਕਾਂ ਵਿੱਚ ਹੁੰਦਾ ਹੈ, ਫਰੀਦ ਸਾਹਿਬ ਜੀ ਦੇ, ਫਰੀਦਾ ਜੀ ਤੂੰ ਮੇਰਾ ਹੋਈ ਰਹਿ, ਸਭ ਜਗ ਤੇਰਾ ਹੋਏ। ਆਪ ਸਵਾਰੈ ਮੈਂ ਮਿਲੈ, ਮੈਂ ਮਿਲਿਆ ਸੁਖ ਹੋਈ, ਜੇ ਤੂੰ ਮੇਰਾ ਹੋਏ ਰਹੈ, ਸਭ ਜਗ ਤੇਰਾ ਹੋਈ। ਫਰੀਦਾ ਮਹਾਰਾਜ ਕਹਿੰਦੇ ਨੇ ਆਪਣਾ ਆਪਾ ਸਵਾਰ ਲਿਆ, ਤੈਨੂੰ ਸੁੱਖ ਮਿਲੇਗਾ ਹੀ ਮਿਲੇਗਾ। ਸਵਾਰਨ ਤੋਂ ਭਾਵ ਹੈ ਵਿਕਾਰਾਂ ਤੋਂ ਰਹਿਤ, ਔਗਣਾਂ ਛੁਟਕਾਰਾ, ਬੰਧਨਾਂ ਤੋਂ ਮੁਕਤੀ, ਈਰਸ਼ਾ, ਨਿੰਦਿਆ, ਚੁਗਲੀ, ਵੈਰ ਵਿਰੋਧ ਤੋਂ ਉੱਪਰ, ਪੰਜੇ ਚੋਰ, ਕਾਮ, ਕ੍ਰੋਧ, ਲੋਭ, ਹੰਕਾਰ ਵਸ ਕਰ ਲਏ, ਮਨ ਨੂੰ ਜਿੱਤ ਲਿਆ, ਇਹ ਆਪ ਸਵਾਰਨ। ਜੇ ਮਨ ਮਰਜ਼ੀ ਹੈ, ਦੂਸਰੇ ਜੀਅ ਦੀ ਚੜ੍ਹਾਈ ਦੇਖ ਕੇ, ਤਰੱਕੀ ਦੇਖ ਕੇ ਈਰਸ਼ਾ ਕਰਦਾ ਹੈ, ਇਹ ਬਹੁਤ ਵੱਡਾ ਗੁਣ ਹੈ, ਬਹੁਤ ਵੱਡਾ ਗੁਣ ਹੈ। ਇਸ ਤੋਂ ਕਾਬੂ ਪਾਉਣਾ ਆਮ ਗੱਲ ਨਹੀਂ। ਕੇਵਲ ਸਭ ਦੀ ਕਮਾਈ ਸਿਮਰਨ ਸੇਵਾ ਨਾਲ ਜੁੜ ਕੇ ਇਹ ਔਗਣ ਭਾਈ ਦੂਰ ਹੁੰਦੇ ਨੇ। ਸਮਝ ਪੈਂਦੀ ਹੈ ਕਿ ਮਨ ਤੂੰ ਰੱਬ ਦੇ ਰੂਪ ਹੈ, ਰੱਬ ਦੇ ਪਾਸੇ ਜੁੜ, ਤੈਨੂੰ ਪਰਮਾਤਮਾ ਕਿਰਪਾ ਕਰ ਉੱਚਾ ਉਠਾਏਗਾ, ਤੈਨੂੰ ਵੀ ਨਾਲ ਬਣਾਏਗਾ, ਪਰ ਤੂੰ ਸੁਕ੍ਰਿਤ ਕਰ, ਰੋਸ ਨਹੀਂ ਕਰਨਾ। ਦੂਸਰੇ ਦਾ ਚੜ੍ਹਦੀ ਕਲਾ ਦੇਖ ਕੇ ਰੋਸ ਨਹੀਂ, ਧਰਮੀ ਪੁਰਸ਼ ਬਣ ਕੇ ਚੰਗੀ ਕਮਾਈ ਕਰਕੇ ਬਰਾਬਰੀ ਕਰ, ਫਿਰ ਭਾਈ ਸਮਰੱਥ ਗੁਰੂ ਸਹਾਈ ਹੁੰਦੇ ਨੇ। ਦਾਸ ਬੇਨਤੀ ਕਰ ਰਿਹਾ ਸੀ ਕਿ ਜਪ ਸਭ ਹਰ ਕਾ ਪਿਆਰਾ ਸਭਨਾਂ ਦਾ ਪਿਆਰਾ। ਇਸ ਵਾਸਤੇ ਭਾਈ ਇਹਨਾਂ ਵਿਕਾਰਾਂ ਤੋਂ ਬਚ ਕੇ ਸਭ ਦੀ ਕਮਾਈ ਨਾਲ ਜੁੜਨਾ ਕਰੀਏ ਤਾਂ ਆਪਾਂ ਵੀ ਰੱਬ ਦੇ ਪਿਆਰੇ ਬਣ ਸਕੀਏ। ਹੁਣ ਪਹਿਲਾ ਬੰਦ ਹੈ ਜੀ, ਮਹਾਰਾਜ ਮਿਹਰ ਕਰਦੇ ਨੇ ਕਿ ਕੀ ਨਾਮ ਆਪਾਂ ਆਪ ਜਪ ਸਕਦੇ ਹਾਂ। ਸਾਡੇ ਨਾ ਮਨ ਕੀ ਭੁਲੇਖਾ ਹੁੰਦਾ ਕਿ ਮੈਂ ਜੀ ਬੜਾ ਛੇਤੀ ਉੱਠਣ ਵਾਲਾ ਹਾਂ ਜੀ, ਦੋ ਘੰਟੇ ਸੰਗਤ ਕਰਦੇ ਚੌਂਕੜਾ ਮਾਰ ਕੇ ਨਾਮ ਜਪਦਾ ਜਾਂ ਹੋਰ ਸੇਵਾ ਵਾਲੇ ਮੈਂ ਕੰਮ ਕਰਦਾ ਜੀ। ਇਹ ਮੈਂ ਕਈ ਵਾਰੀ ਸਾਨੂੰ ਨਾ ਹਉਮੈ ਦੇ ਵਿੱਚ ਲੈ ਜਾਂਦੀ ਹੈ, ਤੇ ਹਉਮੈ ਵਾਲਾ ਜਿਹੜਾ ਰੋਗ ਹੈ ਬਹੁਤ ਵੱਡਾ ਹੈ। ਹਉਮੈ ਦੂਰ ਰੋਗ ਹੈ ਦਾਰੂ ਵੀ ਸਮਾਹੀ। ਵੀ ਹਉਮੈ ਦਾ ਰੋਗ ਬੇਇਲਾਜ ਹੈ, ਬਹੁਤ ਲੰਬਾ ਹੈ, ਪਰ ਦਾਰੂ ਵੀ ਦੇ ਵਿੱਚ ਹੀ ਹੈ। ਕਾਹਦੇ ਵਿੱਚ? ਕਿਰਪਾ ਕਰੇ ਜੇ ਆਪਣੀ ਤਾਂ ਗੁਰ ਕਾ ਸ਼ਬਦ ਕਮਾਏ। ਹਉਮੈ ਦੀਰਘ ਰੋਗ ਹੈ ਦਾਰੂ ਵੀ ਸਮਾਹੇ, ਕਿਰਪਾ ਕਰੇ ਜੇ ਆਪਣੀ ਤਾਂ ਗੁਰ ਕਾ ਸ਼ਬਦ ਕਮਾਏ। ਵੀ ਗੁਰੂ ਦੀ ਕਿਰਪਾ ਹੋ ਜੇ ਵੀ ਸਭ ਦੀ ਕਮਾਈ, ਸਭ ਨੂੰ ਕਮਾਉਣਾ ਕੀ ਹੈ? ਉਪਦੇਸ਼ ਨੂੰ ਸੁਣ ਕੇ ਜੀਵਨ ਵਿੱਚ ਚਲਾਉਣਾ, ਉਪਦੇਸ਼ ਅਨੁਸਾਰ ਜੀਵਨ ਨੂੰ ਬਣਾਉਣਾ, ਉਪਦੇਸ਼ ਅਨੁਸਾਰ ਜੀਵਨ ਦੇ ਧਾਰਨੀ ਬਣਨਾ। ਬਸ ਤੁਹਾਡੇ ਜੀਵਨ ਚੋਂ ਹਰ ਕੰਮ ਵਿੱਚੋਂ ਝਲਕ ਪਵੇ ਗੁਰਸਿੱਖੀ ਦੀ, ਬਾਜਾਂ ਵਾਲੇ ਦੇ ਰੂਪ ਦੀ। ਵਾਹ ਵੀ ਗੁਰੂ ਦਾ ਸਿੱਖ ਹੈ। ਲੋਕ ਕਹਿਣ ਵੀ ਜੋ ਕਰਨੀ ਕਰੇ ਕੇਵਲ ਸੱਚੇ ਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਿੱਖ ਹੀ ਕਰ ਸਕਦਾ। ਬਸ ਉਹ ਵਾਹ ਵਾਹ, ਉਹ ਵਡਿਆਈ ਹੈ ਨਾਮ ਰੂਪੀ ਧਨ ਦੀ। ਹੁਣ ਬਈ ਇਹ ਵੀ ਨਾਮ ਜਪਣਾ, ਸੰਗਤ ਕਰਨੀ, ਕਥਾ ਕਰਨੀ, ਕਥਾ ਸੁਣਨੀ, ਇਹ ਸਾਰੀ ਪਰਮਾਤਮਾ ਦੀ ਕਿਰਪਾ ਹੈ। ਪੜ੍ਹੋ ਬਾਣੀ ਵਿੱਚ ਬਚਨ ਮਹਾਰਾਜ ਦਾ, ਆਪ ਕਿਰਪਾਲ ਹੋਵੇ ਹਰ ਸੁਆਮੀ, ਜੇ ਕੋਈ ਪ੍ਰਾਣੀ ਨਾਮ ਜਪਦਾ ਹੈ, ਸਿਮਰਨ ਕਰਦਾ ਨਿਤਨੇਮੀ ਹੈ, ਇਹ ਨਿਸ਼ਾਨੀ ਹੈ ਉਹਦੇ ਪਰਮਾਤਮਾ ਦੀ ਦਇਆ ਹੈ। ਆਪ ਕਿਰਪਾਲ ਹੋਵੇ, ਕਿਰਪਾਲ ਤੋਂ ਭਾਵ ਦਇਆ, ਕਿਰਪਾ ਦੇ ਘਰ ਵਿੱਚ ਆ ਗਿਆ ਪਰਮਾਤਮਾ, ਤਾਂ ਆਪ ਜੀ ਨੇ ਮੌਕਾ ਬਖਸ਼ਿਆ ਕਿ ਨਾਮ ਜਪਣ ਵਾਲਾ ਆਪ ਜੀ ਨੇ ਬਣਾਇਆ, ਬਾਣੀ ਪੜ੍ਹਦੇ ਹੋ, ਨਾਮ ਜਪਦੇ ਹੋ ਜੀ। ਹਰ ਸੁਆਮੀ ਤਾਂ ਆਪਣਾ ਨਾਮ ਹਰ ਆਪ ਜਪਾਵੇ। ਤਾਂ ਜਾ ਕੇ ਪ੍ਰਾਣੀ ਕੋਲੋਂ ਪਰਮੇਸ਼ਰ ਆਪਣਾ ਨਾਮ ਜਪਾਉਂਦਾ ਹੈ। ਦੇਖੋ, ਪਰਮਾਤਮਾ ਨੇ ਆਪਣਾ ਨਾਮ ਜਪਾਉਣਾ, ਉਹਦੇ ਵਾਸਤੇ ਕਿਰਪਾ ਕੀਤੀ ਪ੍ਰਾਣੀ ਤੇ। ਪ੍ਰਾਣੀ ਨੂੰ ਪਹਿਲਾਂ ਕੀ ਕਰਨਾ ਪਵੇ ਕਿਰਪਾ ਵਾਸਤੇ? ਚੰਗੇ ਗੁਣ ਅਪਣਾਉਣੇ ਪੈਣਗੇ, ਭਾਵ ਸੇਵਾ ਨਾਲ ਜੁੜਨਾ ਪਵੇਗਾ। ਅੰਦਰੋਂ ਆਪਣੇ ਆਪੇ ਨੂੰ ਮਿਟਾ ਕੇ ਗੁਰੂ ਵਾਲਾ ਜਿਹੜਾ ਹੋਂਦ ਹੈ ਉਹਨੂੰ ਪ੍ਰਗਟ ਤੱਕ ਆਪਣੇ ਅੰਦਰ ਸਮਝਣਾ ਕਿ ਮੇਰੇ ਅੰਦਰ ਗੁਰੂ ਵਰਤ ਰਿਹਾ ਹੈ, ਬਾਹਰ ਗੁਰੂ ਵਰਤ ਰਿਹਾ ਹੈ। ਜੋ ਦਿਸੈ ਤੇਰਾ ਰੂਪ ਹੈ, ਪਰਮਾਤਮਾ ਅੰਦਰ ਵੀ ਹੈ ਤੇ ਸਾਰੀ ਕਾਇਨਾਤ ਵਿੱਚ ਵੀ ਹੈ। ਫਿਰ ਤੁੱਠਾ ਹੋ ਜਾਏਗਾ ਵਾਹਿਗੁਰੂ ਵੀ ਕਿਰਪਾਲੂ ਹੋ ਜਾਏ। ਤਰਸ ਪਿਆ ਮਿਹਰਾਮਤ ਹੋਈ, ਸਤਿਗੁਰ ਸੱਜਣ ਮਿਲੇ। ਪਰਮਾਤਮਾ ਨੇ ਤਰਸ ਕੀਤਾ ਤਾਂ ਜਾ ਕੇ ਮਿਹਰਾਮਤ ਹੋਈ। ਉਹੀ ਗੱਲ ਮਾਲਕ ਕਹਿ ਰਹੇ ਨੇ, ਆਪ ਕਿਰਪਾਲ ਹੋਵੇ ਹਰ ਸੁਆਮੀ ਤਾਂ ਆਪਣਾ ਨਾਉ ਜਪਾਵੇ। ਭੁਲੇਖਾ ਨਹੀਂ ਰਹਿਣਾ ਚਾਹੀਦਾ ਭਾਈ ਗੁਰੂ ਪਿਆਰੇ ਗੁਰਸਿੱਖੋ, ਬਹੁਤ ਕਿਰਪਾ ਤੁਹਾਡੇ ਤੇ, ਬਹੁਤ ਮਿਹਰ ਹੈ, ਬਹੁਤ ਆਨੰਦ ਮਾਣਦੇ ਬਾਣੀ ਦਾ। ਪਰ ਇਸ ਗੱਲ ਨੂੰ ਜ਼ਰੂਰ ਸਮਝੀਏ ਕਿ ਵਾਹਿਗੁਰੂ ਬਸ ਸਭ ਤੇਰਾ ਸਦਕਾ, ਅਕਾਲ ਪੁਰਖ ਵਾਹਿਗੁਰੂ ਤੇਰੀ ਕਿਰਪਾ ਹੈ, ਮਿਹਰ ਹੈ। ਹਉਮੈ ਤੋਂ ਬਚਾ ਕੇ ਆਪਣਾ ਨਾਮ ਇਸੇ ਤਰ੍ਹਾਂ ਆਪ ਜੀ ਨੇ ਜਪਾਉਂਦੇ ਰਹਿਣਾ ਜੀ, ਤਾਂ ਗੁਰੂ ਦੀ ਖੁਸ਼ੀ ਫਿਰ ਨਿਰਮਾਣਤਾ ਆਏਗੀ। ਗੁਰੂ ਦਾ ਵਡੱਪਣ ਤੁਹਾਡੇ ਮਨ 'ਚ ਟਿਕ ਜਾਏਗਾ, ਆਪਣਾ ਆਪਾ ਮਿਟ ਜਾਏਗਾ। ਗੁਰੂ ਘਰ ਦਾ ਜਾਣ, ਗੁਰਦੁਆਰੇ ਸਾਹਿਬ ਜਾਣ ਦਾ, ਬਾਣੀ ਪੜ੍ਹਨ ਦਾ, ਸੇਵਾ ਕਰਨ ਦਾ, ਸ਼ਬਦ ਸੁਣਨ ਦਾ, ਕਥਾ ਨਾਲ ਜੁੜਨ ਦਾ, ਜੋ ਦਾਸ ਨੇ ਸਿੱਖਿਆ ਗੁਰੂ ਪਿਆਰੇ ਕੋਈ ਮਨੋਰਥ ਹੈ, ਆਪਣੀ ਹੋਂਦ ਨੂੰ ਮਿਟਾਉਣਾ, ਆਪਣੀ ਹਉਮੈ ਨੂੰ ਖਤਮ ਕਰਨਾ। ਬਸ ਤੂੰ ਹੀ, ਤੂੰ ਹੀ, ਤੂੰ ਹੀ, ਜੋ ਦਿਸੈ ਸੋ ਤੇਰਾ ਰੂਪ। ਫਿਰ ਦੇਖਿਓ ਤੁਹਾਡੀ ਨਜ਼ਰ ਇੰਨੀ ਸਵੱਲੀ ਹੋ ਜਾਏਗੀ। ਬ੍ਰਹਮ ਗਿਆਨੀ ਕੀ ਦ੍ਰਿਸ਼ਟ ਅੰਮ੍ਰਿਤ ਵਰਸੇ, ਛਿਮ ਛਿਮ ਵਰਸੇ ਅੰਮ੍ਰਿਤ ਧਾਰਾ, ਮਨ ਪੀਵੇ ਸੁਣ ਸ਼ਬਦ ਵਿਚਾਰਾ। ਮਹਾਰਾਜ ਮਿਹਰ ਕਰਦੇ ਨੇ ਜੀ। ਆਪੇ ਸਤਿਗੁਰ ਮੇਲ ਸੁਖ ਦੇਵੇ। ਹੁਣ ਮਹਾਰਾਜ ਨੇ ਦੱਸੀ ਕਿਰਪਾ ਕੀਤੀ ਪਰਮਾਤਮਾ ਨੇ, ਨਾਮ ਜਪਣ ਲੱਗ ਪਏ। ਹੁਣ ਪਰਮਾਤਮਾ ਦੀ ਕਿਰਪਾ ਨਾਲ ਆਪ ਜੀ ਨੂੰ ਪਰਮਾਤਮਾ ਤੋਂ ਉੱਠਾ ਹੋ ਰਿਹਾ ਨਾ, ਸੱਚੇ ਗੁਰੂ ਨਾਲ ਮਿਲਾਪ ਹੋ ਜਾਏਗਾ। ਇਹ ਸੱਚੇ ਗੁਰੂ ਨਾਲ ਮਿਲਾਪ ਕਰਾਉਣ ਵਾਲਾ ਵੀ ਪਰਮਾਤਮਾ ਪਰਮੇਸ਼ਰ ਆਪ ਹੈ। ਆਪੇ ਸਤਿਗੁਰ ਮੇਲ ਲੱਲੇ ਨੂੰ ਸਿਹਾਰੀ ਵੀ ਸਤਿਗੁਰ ਦੇ ਮੇਲ ਦੁਆਰਾ, ਸਤਿਗੁਰ ਦੇ ਰਾਹੀਂ ਜਾਂ ਗੁਰਮਤਿ ਦੇ ਧਾਰਨੀ ਬਣਿਆ ਜਾਂ ਬਾਣੀ ਨੂੰ ਕਮਾਇਆ, ਸ਼ਬਦ ਨੂੰ ਕਮਾਇਆ, ਕੀ ਹੋ ਜਾਏਗਾ? ਸੁਖ ਦੇਵੈ।
ਬਿਲਕੁਲ ਸੁੱਖ ਮਿਲਦੇ ਨੇ, ਸਰੀਰ ਕਰਕੇ ਵੀ, ਸੰਸਾਰ ਕਰਕੇ ਵੀ, ਤੇ ਸਭ ਤੋਂ ਵੱਡਾ ਸੁੱਖ ਹੈ ਪਰਮਾਰਥ ਕਰਕੇ। ਆਨੰਦ ਪਿਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਦੇਖੋ, ਪਰਮਾਤਮਾ ਦੀ ਕਿਰਪਾ ਗੁਰੂ ਨਾਲ ਮਿਲਾਪ, ਗੁਰੂ ਦੀ ਕਿਰਪਾ ਪਰਮੇਸ਼ਰ ਨਾਲ ਮਿਲਾਪ। ਪਰਮਾਤਮਾ ਦੀ ਕਿਰਪਾ ਗੁਰੂ ਨਾਲ ਮਿਲਾਪ, ਗੁਰੂ ਦੀ ਕਿਰਪਾ ਪਰਮੇਸ਼ਰ ਨਾਲ ਮਿਲਾਪ। ਇਹ ਗੱਲ ਸਮਝ ਆ ਜੇ, ਫਿਰ ਆਪਣੇ ਆਪ ਹੀ ਗੁਰੂ ਪਿਆਰਿਓ ਤੁਸੀਂ ਰੱਬ ਦਾ ਰੂਪ ਬਣ ਜਾਓਗੇ, ਸੱਚੇ ਗੁਰਸਿੱਖ, ਸੱਚੇ ਇਨਸਾਨ ਬਣ ਜਾਓਗੇ, ਮਾਨਵ ਧਰਮ ਦੇ ਨਿਆਈ ਬਣ ਜਾਓਗੇ। ਜਿਹਦਾ ਧਰਮ ਹੈ ਦੋ ਕੰਮ ਕਰਦਾ, ਸਭ ਤੋਂ ਵੱਡਾ ਧਰਮ ਹੈ। ਧੰਨ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਪੁੱਛੋ ਕਿ ਦੁਨੀਆ ਦਾ ਸਭ ਤੋਂ ਵੱਡਾ ਸੋਹਣਾ ਸੁੰਦਰ ਕਿਹੜਾ ਧਰਮ ਹੈ? ਮਹਾਰਾਜ ਨੇ ਕਿਸੇ ਵੀ ਧਰਮ ਦਾ ਨਾਮ ਨਹੀਂ ਲਿਆ, ਨਾ ਸਿੱਖ ਧਰਮ ਨੂੰ ਕਿਹਾ, ਨਾ ਹਿੰਦੂ ਧਰਮ ਨੂੰ, ਨਾ ਗੁਰੂ ਪਿਆਰ ਪਾਰ ਜੈਨੀ ਬੋਧੀ, ਕਿਸੇ ਨੂੰ ਨਹੀਂ ਕਿਹਾ। ਪਰ ਇਹ ਗੱਲ ਕਹੀ, ਜਿਸ ਧਰਮ ਦੇ ਨਿਆਈ ਦੋ ਕੰਮ ਕਰਦੇ ਨੇ, ਕਿਹੜਾ? ਪਰਮਾਤਮਾ ਦਾ ਨਾਮ ਜਪਣਾ ਪਹਿਲਾ ਕੰਮ, ਦੂਜਾ ਆਪਣੀ ਨੇਕ ਕਮਾਈ ਕਰਨੀ, ਧਰਮ ਦੀ ਕਿਰਤ ਕਰਨੀ। ਸਰਬ ਧਰਮ ਮੈਂ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਉਹ ਸਿੱਖ, ਉਹ ਧਰਮ ਸਿੱਖ ਵੀ ਹੈ, ਹੋ ਸਕਦਾ ਹੈ ਹਿੰਦੂ ਵੀ, ਪਾਰਸੀ, ਜੈਨੀ, ਇਸਲਾਮ ਵੀ, ਕੋਈ ਵੀ, ਜਿਹੜੇ ਧਰਮ ਦੇ ਨਿਆਏ ਦੋ ਗੱਲਾਂ ਮੰਨਦੇ ਨੇ। ਤਾਂ ਤੇ ਮਹਾਰਾਜ ਨੇ ਬ੍ਰਾਹਮਣ ਬਾਰੇ ਦੱਸਿਆ, ਬ੍ਰਾਹਮਣ ਕੈਸਾ ਹੋਵੇ, ਮੁਸਲਮਾਨ ਕੈਸਾ ਹੋਵੇ, ਕਾਜੀ ਕੈਸਾ, ਸਾਰੀ ਬਾਣੀ ਪੜ੍ਹੋ, ਅਨੇਕਾਂ ਪ੍ਰਮਾਣ ਨੇ। ਮਹਾਰਾਜ ਜੀ ਕਹਿੰਦੇ ਕਿ ਸੋ ਪੰਡਿਤ ਜੋ ਮਨ ਪਰਬੋਧੇ, RAM ਨਾਮ ਆਤਮ ਸੋਧੇ, RAM ਨਾਮ ਸਾਰਸ ਪੀਵੈ, ਉਸ ਪੰਡਿਤ ਕੇ ਉਪਦੇਸ਼ ਜਗ ਜੀਵੈ। ਗੁਰੂ ਨੇ ਕਿਹਾ, ਗੁਰੂ ਪਿਆਰ ਪੰਡਿਤ ਕੌਣ ਹੈ? ਗਿਆਨਵਾਨ, ਜਿਹਨੂੰ ਗਿਆਨ ਹੈ ਸ਼ਾਸਤਰਾਂ ਦਾ, ਵੇਦਾਂ ਦਾ, ਸਿਮਰਤੀਆਂ ਦਾ, ਆਪ ਤੁਰਦਾ ਹੈ, ਉਹਨਾਂ ਨੇ ਕਰਮਾਂ ਦੇ ਜੋ ਦੱਸੇ ਗਏ ਨੇ ਵੇਦਾਂ ਵਿੱਚ, ਤੇ ਹੋਰਨਾਂ ਨੂੰ ਤਰਾਉਂਦਾ ਹੈ। ਮਹਾਰਾਜ ਇੱਥੇ ਵੀ ਕਹਿ ਰਹੇ ਨੇ, ਵੇਦ ਕਤੇਬ ਕਹੋ ਮਰ ਝੂਠੇ, ਝੂਠਾ ਜੋ ਨਾ ਵਿਚਾਰੇ। ਇਹ ਗੱਲ ਭਾਈ ਬਾਣੀ ਦੀ ਹੈ। ਗੁਰਬਾਣੀ ਸਤ ਸਰੂਪ ਹੈ, ਗੁਰਬਾਣੀ ਬਣੀਐ, ਗੁਰ ਸਤਿਗੁਰ ਕਾ ਜੋ ਸਿੱਖ ਖਾਏ, ਸੋ ਪਲਕ ਉਠ ਨਾਮ ਧਿਆਵੇ, ਉਦਮ ਕਰੈ ਪਲ ਕੇ ਪਰਬਾਤੀ, ਇਸ਼ਨਾਨ ਕਰੇ ਅੰਮ੍ਰਿਤਸਰ ਨਾਵੇ। ਉਪਦੇਸ਼ ਹੈ ਸਿੱਖ ਦੇ ਲਈ। ਸਭ ਤੋਂ ਪਹਿਲਾਂ ਇਸ਼ਨਾਨ ਪਾਨ, ਅੰਮ੍ਰਿਤ ਦਾ ਨਾਮ ਜਪਣਾ, ਬਾਣੀ ਪੜ੍ਹਨੀ, ਗੁਰੂ ਘਰ ਜਾ ਕੇ ਮੱਥਾ ਟੇਕਣਾ, ਅਸੀਸ ਲੈਣੀ ਗੁਰੂ ਮਹਾਰਾਜ ਦੀ, ਫਿਰ ਕੰਮ ਕਾਜ ਕਰਨਾ। ਝਾਤੀ ਮਾਰ ਲਈ ਆਪਣੇ ਅੰਦਰ ਕਿ ਆਪਾਂ ਇਹ ਗੁਣ ਅਪਣਾਉਂਦੇ ਹਾਂ, ਨਾਮ ਜਪਦੇ ਹਾਂ। ਜ਼ਰੂਰ ਜਪਿਆ ਕਰੋ, ਜ਼ਰੂਰ ਉਪਰਾਲਾ, ਕਿੰਨੇ ਬਿਜੀ ਹੋ ਨਾ, ਕੋਈ ਗੱਲ ਨਹੀਂ, ਲੇਟ ਆਏ ਲੇਟ ਸੋਏ, ਜਦੋਂ ਵੀ ਆਪ ਉੱਠੇ ਇਸ਼ਨਾਨ ਪਾਣੀ ਕੀਤਾ, ਨਾਮ ਜਪੋ ਪੰਦਰਾਂ ਮਿੰਟ ਦਸ ਮਿੰਟ। ਹਾਂ, ਉਪਰਾਲਾ ਕਰੋ ਕਿ ਅੰਮ੍ਰਿਤ ਵੇਲਾ ਸੰਭਲ ਜਾਏ। ਬਹੁਤ ਵਡਿਆਈ ਹੈ ਅੰਮ੍ਰਿਤ ਵੇਲੇ ਦੀ।
ਕਿਉਂਕਿ ਮਹਾਰਾਜ ਕਹਿੰਦੇ ਨੇ, ਅੰਮ੍ਰਿਤ ਵੇਲੇ ਬੋਲਿਆ ਬਬੀਹਾ, ਤਾ ਦਰ ਸੁਣੀ ਪੁਕਾਰੇ, ਮੇਘੇ ਨੂੰ ਫਰਮਾਨ ਹੋਆ, ਵਰਸੋ ਕਿਰਪਾ ਧਾਰ। ਜੋ ਨੇਕ ਕਮਾਈਆਂ ਅੰਮ੍ਰਿਤ ਵੇਲੇ ਵਾਲੀਆਂ ਨੇ, ਉਹ ਬੇਸ਼ੁਮਾਰ ਨੇ। ਹਾਂ, ਨਾਮ ਜਦੋਂ ਮਰਜ਼ੀ ਜਪ ਲਾਹਾ ਹੀ ਲਾਹਾ, ਬਾਣੀ ਜਦ ਮਰਜ਼ੀ ਪੜ੍ਹੋ ਲਾਹਾ ਹੀ ਲਾਹਾ, ਪਰ ਜੋ ਬੇਸ਼ੁਮਾਰ ਕੀਮਤੀ ਦਾਤ ਮਿਲਦੀ ਹੈ, ਉਹ ਉਹਦੇ ਵਾਸਤੇ ਸਮਾਂ ਨਿਯਤ ਹੈ। ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਫਿਰ ਦਰਸ਼ਨ ਹੋਣਗੇ ਗੁਰੂ ਸਾਹਿਬ ਦੇ, ਦਰਸ਼ਨ ਹੋਣਗੇ ਪਰਮਾਤਮਾ ਦਰਬਾਰ ਦੇ। ਬਚਨ ਮਹਾਰਾਜ ਜੀਆਂ ਦੇ, ਮਹਾ ਕੇ ਬੋਲਣ ਬੋਲੀਐ ਜੇ ਸੁਣ ਤਰੇ ਪਿਆਰ, ਫੇਰ ਕੇ ਆਗੇ ਰਖੀਏ ਜੈ ਦਿਸੇ ਦਰਬਾਰ। ਕਿਹੜੀ ਭੇਟਾ ਦੇਵਾਂ, ਕਿਹੜੇ ਬਚਨ ਬੋਲਾਂ ਕਿ ਪਰਮਾਤਮਾ ਦਰਸ਼ਨ ਹੋ ਜੇ ਤੇ ਪਰਮਾਤਮਾ ਦਾ ਪਿਆਰ ਮਿਲ ਜੇ। ਮਹਾਰਾਜ ਨੇ ਸਮਾਂ ਮੰਗਿਆ, ਭੇਟਾ ਮੰਗੀ ਅੰਮ੍ਰਿਤ ਵੇਲਾ। ਠੀਕ ਹੈ, ਵੀ ਅੰਮ੍ਰਿਤ ਵੇਲਾ ਉਹ ਸੰਭਾਲੋ ਤੇ ਗੁਣਗਾਨ ਕਰੋ ਪਰਮਾਤਮਾ ਦਾ, ਸਿਫਤੋ ਸਲਾਹ ਕਰੋ, ਆਪਣੇ ਆਪ ਪਰਮਾਤਮਾ ਦਾ ਪਿਆਰ ਬਣ ਜਾਏਗਾ, ਦਰਸ਼ਨ ਹੋਣਗੇ। ਉਹੀ ਗੱਲ ਮਹਾਰਾਜ ਕਹਿ ਰਹੇ ਨੇ, ਆਪੇ ਸਤਿਗੁਰ ਮੇਲ ਸੁਖ ਦੇਵੀ, ਆਪਣਿਆਂ ਸੇਵਕ ਆਪ ਪਾਵੇ। ਆਪਣਿਆਂ ਸੇਵਕਾਂ ਸੁਖ ਦਿੰਦਾ ਹੈ ਤੇ ਪਰਮਾਤਮਾ ਨੂੰ ਸੇਵਕ ਭਾਉਂਦੇ ਨੇ ਤੇ ਸੇਵਕਾਂ ਨੂੰ ਪਰਮਾਤਮਾ ਪਿਆਰਾ ਲੱਗਦਾ ਹੈ। ਦੋ ਦੋ ਤਰਫੀ ਹੈ, ਅੰਦਰੋਂ ਵੀ ਪਰਮਾਤਮਾ ਨਾਲ ਪਿਆਰ, ਉੱਧਰੋਂ ਪਰਮਾਤਮਾ ਦੀ ਆਤਮਾ ਨਾਲ ਪਿਆਰ, ਫਿਰ ਕਿਉਂ ਨਹੀਂ ਆਨੰਦ ਬਣੇਗਾ? ਪਰਮਾਤਮਾ ਵੀ ਚਾਹੁੰਦਾ ਹੈ ਕਿ ਮੇਰੇ ਗੁਰੂ ਪਿਆਰ ਵਾਲਾ ਨਾਮ ਜਪਣ, ਤੇ ਅੱਗੇ ਗੁਰੂ ਪਿਆਰਾ ਨਾਮ ਜਪਦਾ ਹੀ ਹੈ, ਫਿਰ ਕੀ ਬਣੇਗਾ? ਆਨੰਦ, ਸਹਿਜ, ਕਿਰਪਾ, ਆਨੰਦ ਬਣ ਜਾਏਗਾ ਮਹਾਰਾਜ ਕਿਰਪਾ ਨਾਲ। ਆਪਣਿਆਂ ਸੇਵਕਾਂ ਕੀ ਆਪ ਪੈਜ ਰਾਖੀ, ਆਪਣਿਆਂ ਭਗਤਾਂ ਕੀ ਪੈਰੀ ਪਾਵੇ। ਕਿੱਡੀ ਵਡਿਆਈ। ਐਸੇ ਗੁਰਸਿੱਖ ਸ਼ਰਧਾਲੂ ਭਗਤ ਦੇ ਸੇਵਕ ਜੋ ਗੁਰੂ ਦਾ ਪਿਆਰਾ, ਜੋ ਰਜ਼ਾ ਵਿੱਚ ਤੁਰਦਾ ਹੈ, ਭਾਣਾ ਮੰਨਦਾ ਹੈ, ਵਿਕਾਰਾਂ ਤੋਂ ਰਹਿਤ ਹੈ, ਬੰਧਨਾਂ ਤੋਂ ਮੁਕਤ ਹੈ, ਨਾਮ ਰਸੀਆ ਰੰਗੀਆਂ ਰੂਹਾਂ, ਐਸੇ ਸੇਵਕਾਂ ਨੂੰ ਕਹਿੰਦੇ ਮਹਾਰਾਜ ਨੇ ਪੱਤ ਰੱਖਦਾ ਹੈ। ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਰਾਮ ਰਾਜੇ, ਹਰਨਾਕਸ਼ ਦੁਸ਼ਟ ਮਾਰਿਆ, ਪ੍ਰਹਿਲਾਦ ਤਰਾਇਆ, ਅਹੰਕਾਰੀ ਅਨਿਕਾ ਪਿੱਠ ਦੇ ਨਾਮ ਦੇ ਮੁਖ ਲਾਇਆ, ਜਨ ਨਾਨਕ ਐਸਾ ਸੇਵਿਆ ਅੰਤ ਲਏ ਛੁਡਾਇਆ। ਇਹ ਵਡਿਆਈ ਹੈ ਪਰਮਾਤਮਾ ਦੇ ਆਪਣੇ ਭਗਤ ਨੇ ਪੱਤ ਰੱਖਦੇ ਨੇ ਤੇ ਭਗਤਾਂ ਕੀ ਪੈਰੀ ਪਾਵੇ, ਆਪਣੇ ਭਗਤਾਂ ਕੀ ਪੈਰੀ ਪਾਵੇ। ਵੀ ਜੇ ਕੋਈ ਰੱਬ ਦਾ ਪਿਆਰਾ ਹੋਏ ਨਾ, ਉਸ ਦੁਨੀਆ ਪੂਜਦੀ ਹੈ। ਬਚਨ ਮਹਾਰਾਜ ਜੀ ਦੇ, ਦਹਿ ਦਿਸ ਪੂਜ ਹੋਵੈ ਹਰ ਜਨ ਕੀ। ਦਹਿ ਦਿਸ ਹਰ ਆਲੇ ਦੁਆਲੇ ਸਾਰੇ ਕੁੰਟਾਂ ਵਿੱਚ ਗੁਰੂ ਪਿਆਰਿਆਂ ਦੀ ਪੂਜਾ ਮਾਨ ਸਨਮਾਨ। ਇਹ ਨਹੀਂ ਉਹ ਗੁਰੂ ਬਣ ਗਏ ਦੇ ਤਾਂ ਨਹੀਂ, ਮਾਨ ਇੱਜ਼ਤ ਵਡਿਆਈ ਸ਼ੋਭਾ ਹੁੰਦੀ ਹੈ। ਸੰਸਾਰ ਦੇ ਹਰ ਕੋਣ ਜਾ ਜਾਈਏ ਤਹਾਂ ਸੋਹਿਲੇ, ਕਰ ਕਿਰਪਾ ਪ੍ਰਭ ਮਿਲੇ। ਗੁਰ ਪੂਰੇ ਚਰਨੀ ਲਾਇਆ, ਹਰ ਸੰਗ ਸਹਾਈ ਪਾਇਆ। ਇਹ ਨਿਸ਼ਾਨੀ ਪਾਈ ਪੂਰੇ ਗੁਰੂ ਦੀ ਕਿ ਆਪ ਜੀ ਨੇ ਪ੍ਰਮਾਤਮਾ ਦੀ ਕਿਰਪਾ ਨਾਲ ਗੁਰੂ ਨਾਲ ਤੁਹਾਡਾ ਮਿਲਾਪ ਹੋ ਗਿਆ। ਇਹ ਨਿਸ਼ਾਨੀਆਂ ਜਿੱਥੇ ਵੀ ਜਾਓਗੇ ਤੁਹਾਨੂੰ ਆਦਰ ਮਿਲੇਗਾ, ਮਾਣ ਮਿਲੇਗਾ, ਕਿਉਂਕਿ ਤੁਹਾਡੀ ਬੋਲ ਬਾਣੀ, ਰਹਿਣੀ ਕਹਿਣੀ ਬਹਿਣੀ ਸਹਿਣੀ ਕਿਰਤ ਸਾਰਾ ਨਿਰਮਲ ਹੈ, ਗੁਰਾਸ ਅਨੁਸਾਰ ਹੈ। ਇਹ ਭਾਈ ਵਡਿਆਈ ਮਹਾਰਾਜ ਜੀਆਂ ਦੀ। ਹੁਣ ਆਖਰੀ ਵਿੱਚ ਦਾਸ ਨੇ ਪਹਿਲਾਂ ਵਿਚਾਰ ਕੀਤੀ ਹੈ, ਉਹ ਮਹਾਰਾਜ ਕਹਿੰਦੇ ਨੇ ਕਿ ਭਾਈ ਜੋ ਹਰ ਕਾ ਪਿਆਰਾ ਸੋ ਸਭਨਾ ਕਾ ਪਿਆਰਾ, ਹੋਰ ਕੇਤੀ ਚਕ ਚਕ ਆਵੇ ਜਾਵੇ। ਗੁਰੂ ਪਿਆਰ ਵਾਲਿਓ, ਜ਼ਰੂਰ ਗੁਰਸਿੱਖ ਬਣੋ, ਪੰਜਾਂ ਪਿਆਰਿਆਂ ਕੋਲੋਂ ਖੰਡੇ ਵਿੱਚ ਪਹੁਲ ਛਕੋ, ਅੰਮ੍ਰਿਤਧਾਰੀ ਸਿੰਘ ਸਿੰਘਣੀਆਂ ਸਜ ਕੇ ਬਾਣੀ ਆਪ ਪੜ੍ਹੋ, ਹੋਰਨਾਂ ਨੂੰ ਜੋੜੋ, ਤੁਹਾਡਾ ਜੀਵਨ ਬਣ ਜੇ ਚੱਲਦਾ ਫਿਰਦਾ ਗੁਰਦੁਆਰਾ। ਗੁਰਸਿੱਖ ਦੀ ਰਹਿਣੀ ਕਹਿਣੀ ਐਸੀ ਹੋਵੇ ਕਿ ਦੂਸਰੇ ਲੋਕ ਇਸ ਤੋਂ ਸੇਧ ਲੈਣ, ਸਿੱਖਣ। ਇਸ ਕਰਕੇ ਭਾਈ ਆਪ ਜਪੋ, ਉਹਨਾਂ ਨੂੰ ਜਪਾਓ। ਮਹਾਰਾਜ ਦੇ ਬਚਨ ਨੇ, ਜਨ ਨਾਨਕ ਧੂੜ ਮੰਗੈ ਤਿਸ ਗੁਰਸਿੱਖੀ, ਜੋ ਆਪ ਜਪੇ ਅਵਰਾ ਨਾਮ ਜਪਾਵੇ। ਜਨ ਨਾਨਕ ਤੋੜ ਮੰਗੈ ਤਿਸ ਗੁਰਸਿੱਖ ਕੀ, ਜੋ ਆਪ ਜਪੇ ਅਵਰਾ ਨਾਮ ਜਪਾਵੇ। ਸਤਿਗੁਰੂ ਜੀ ਆਪ ਸਹਾਈ ਹੋਣ, ਸਭ ਦੇ ਹਿਰਦੇ ਆਪਣੇ ਆਪਣੇ ਸਭਨਾਂ ਦੇ ਇਸ ਬਾਣੀ ਦਾ ਭਾਵ ਵਸੇ, ਸਭ ਦੀਆਂ ਕਮਾਈਆਂ ਸਦਕਾ ਗੁਰੂ ਦੀ ਕਿਰਪਾ ਮਿਲੇ, ਪਰਮਾਤਮਾ ਅਸੀਸ ਮਿਲੇ। ਇਹ ਅਰਦਾਸ ਬੇਨਤੀ। ਆਓ ਇੱਕ ਦੋ ਮਿੰਟ ਮਹਾਰਾਜ ਸਿਮਰਨ ਕਰਕੇ ਵਾਹਿਗੁਰੂ ਸ਼ਬਦ ਦਾ ਫਿਰ ਸਮਾਪਤੀ ਕਰਾਂਗੇ। ਸਾਰੇ ਜਪਿਆ ਕਰੋ ਜੀ, ਵਾਹਿਗੁਰੂ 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 ਵਾਹਿਗੁਰੂ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।